ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਨਿਜ਼ਾਮ ਵਾਲਾ ਆ ਗਿਆ ਸੱਜਣੋ, ਤੇ ਜੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ। ਤੇ ਜੇ ਗੱਲ ਨੇੜੇ ਦੀ ਕਰਾਂਗੇ, ਨੇੜੇ ਮੱਲਾਂ ਵਾਲਾ ਹਾਰਫ ਕੇ ਇਹਦੇ ਬਿਲਕੁਲ ਨਜ਼ਦੀਕ ਆ। ਨਿਜ਼ਾਮ ਵਾਲੇ ਦੇ ਵਿੱਚ ਵੀਰ ਦੇ ਕੋਲੇ 4 ਐਨੀਮਲ ਵਿਕਰੀ ਵਾਲੇ ਆ ਤੇ ਵਪਾਰ ਲੈਣ ਦਾ ਕੰਮ ਆ। ਗੱਲਾਂ ਬਾਤਾਂ ਹੋਈਆਂ ਤੇ ਰੂਟੀਨ 'ਚ ਹੀ ਵੀਰ ਕੋਲੇ ਪਸ਼ੂ ਆਉਂਦੇ ਆ ਤੇ ਸੇਲ ਹੋ ਕੇ ਸੱਜਣੋ ਆਪੋ ਆਪਣੇ ਟਿਕਾਣਿਆਂ ਤੇ ਪਹੁੰਚ ਜਾਂਦੇ ਆ। ਆਪਣੀ ਪਹਿਲੀ ਵੀਡੀਓ ਆ ਤੇ ਵੀਡੀਓ ਵੀਰ ਪਾਉਂਦਾ ਰਹਿੰਦਾ ਵਾ। ਚਾਰ ਵਿਖਾ ਦਿਆਂਗੇ ਤੁਹਾਨੂੰ, ਚਾਰਾਂ ਦਾ ਲੇਖਾ ਜੋਖਾ ਪੁੱਛ ਲਾਂਗੇ। ਜਿਹੜਾ ਪਸੰਦ ਆ ਗਿਆ ਸੱਜਣੋ, ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ, ਆਪਾਂ ਹਰ ਵੀਡੀਓ 'ਚ ਕਹਿੰਦੇ ਆ। ਆਜੋ ਡਿਟੇਲ ਲੈਨੇ ਆ ਤੇ ਉਧਰ ਇੱਕ ਨੀਲੀ ਰਾਵੀ 'ਚ ਪੈਂਦੀ ਮੈਂਹ ਉਹਦੇ ਤੋਂ ਸ਼ੁਰੂ ਕਰ ਲੈਨੇ, ਬਾਕੀ ਅੱਗੇ ਅੱਗੇ ਜਿਵੇਂ ਜਿਵੇਂ ਪਸ਼ੂਆਂ ਦੀ ਡਿਟੇਲ ਆਈ ਗਈ ਤੁਹਾਨੂੰ ਸਾਰੇ ਪਸ਼ੂ ਤੋਰ ਕੇ ਰੇਟ ਵੀਡੀਓ 'ਚ ਕੋਸ਼ਿਸ਼ ਕਰਾਂਗੇ ਰੇਟ ਜਾਇਜ਼ ਕਰਾਉਣ ਦੀ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾ?
ਵਧੀਆ ਜੀ, ਵਧੀਆ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਨਾ? ਆਪਣਾ ਨਾਂ ਤੇ ਐਡਰੈਸ ਦੱਸੀਏ ਭੈਣਾਂ ਭਰਾ।
ਨਾਮ ਲਾਵਾ ਜੀ, ਪਿੰਡ ਨਿਜ਼ਾਮ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਫਿਰੋਜ਼ਪੁਰ ਜੀ।
ਹਾਂਜੀ, ਤਹਿਸੀਲ ਵੀ ਫਿਰੋਜ਼ਪੁਰ ਆ ਗਈ, ਨੇੜੇ ਆ ਗਿਆ ਮੱਲਾਂ ਵਾਲਾ ਸ਼ਹਿਰ, ਹਾਰਫ ਕੇ ਬਿਲਕੁਲ ਨੇੜੇ ਹੈ ਨਾ।
ਹਾਂਜੀ ਹਾਂਜੀ। ਮੱਲਾਂ ਵਾਲਾ ਤੇ ਆਰਫ ਕੇ ਨਾਲ ਹੈ ਜੀ ਆਪਣੇ। ਹਾਂਜੀ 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 ਹਾਂਜੀ।
ਕਟੋਰੇ ਤੋਂ ਸਿੱਧੀ ਨਿਜ਼ਾਮ ਵਾਲੇ ਆ ਜਾਂਦੀ ਆ। ਤੇ ਨੰਬਰ ਮੇਰੇ ਵੀਰ ਦਾ?
ਨੰਬਰ 79860 46417 ਜੀ।
ਠੀਕ ਹੈ, ਇੱਕ ਵਾਰੀ ਹੋਰ ਰਿਪੀਟ ਕਰੀਏ।
79860 46417।
ਤੇ ਵਪਾਰ ਲੈਣ ਦਾ ਕੰਮ ਆ, ਰੂਟੀਨ 'ਚ ਹੀ ਪਸ਼ੂ ਹੁੰਦੇ ਹਨਾ, ਤਕਰੀਬਨ ਜ਼ਿਆਦਾਤਰ ਭੈਣ ਭਰਾ ਵਪਾਰ ਵਾਲੇ ਵੇਚਣ ਵਾਲੇ ਵੀ ਲੈ ਜਾਂਦੇ ਆ, ਵੀ ਘਰਾਂ ਘਰਾਂ ਚੋਂ ਮਾਲ ਲੈ ਲੈਂਦੇ ਤੁਰ ਫਿਰ ਕੇ ਹਨਾ।
ਹਾਂਜੀ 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 ਹਾਂਜੀ। ਵੇਚਣ ਵਾਲੇ ਜ਼ਿਆਦਾ ਆਪਣੇ ਕੋਲ ਜਾਂਦੇ ਨੇ। ਹਾਂਜੀ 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 ਹਾਂਜੀ।
ਠੀਕ ਆ। ਤੇ ਇਹਦਾ ਕੀ ਹਿਸਾਬ ਕਿਤਾਬ ਵੀਰੇ? ਤੋਰੀ ਇਹਨੂੰ, ਖੋਲੀ ਮੇਰਾ ਭਰਾ।
ਮੈਂ ਤੋਰ ਦਿੰਦੇ ਮੈਂ ਨੀਲੀ ਰਾਵੀ ਦੀ ਮੈਂ ਬਹੁਤ ਚੰਗੀ ਥੱਲੋਂ।
ਹਾਂ ਕੋਈ ਨਹੀਂ, ਹਾਂ ਨਹੀਂ ਠੀਕ ਆ। ਤੇ ਸੂਆ ਲਵ ਕਿਹੜਾ ਇਹ?
ਸੂਆ ਤੀਜਾ, ਉਹਨਾਂ ਤੀਜਾ ਕਿਹਾ ਜੀ, ਬਾਕੀ ਕੋਈ ਆਪਦੀ ਸਮਝ ਕਰ ਲੈ ਜੀ।
ਸਿਆਣੀ ਗੱਲ ਆ, ਮਾਲਕਾਂ ਨੇ ਆਪਾਂ ਨੂੰ ਤੀਜਾ ਨਹੀਂ, ਤੀਜਾ ਕੀ ਆ ਹਜੇ, ਮਾਲਕਾਂ ਨੇ ਤੀਜਾ ਕਿਹਾ, ਅਗਲਾ ਆਪਦੀ ਸਮਝ ਲਾ ਲੇ।
ਹਾਂਜੀ, ਤੀਜਾ ਕਿਹਾ। ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਕੀ ਕਹਿੰਦੇ ਦੂਜੇ ਸੂਏ ਦੁੱਧ ਦਾ ਪੁੱਛਿਆ?
ਦੁੱਧ ਦਿੱਤਾ ਹੋਣਾ 13-14 ਕਿਲੋ ਕਹਿੰਦੇ ਸੀ ਦਿੱਤਾ, ਬਾਕੀ ਅੱਗੋਂ ਸਾਂਭਦਾ ਤੁਹਾਨੂੰ ਪਤਾ ਦੁੱਧ ਜੀ ਵੀ ਆਪਣੇ ਦੱਸੇ ਕਿਸੇ ਨੇ ਰਹਿਣਾ ਨਹੀਂ, ਆਪਾਂ ਐਵੇਂ ਦੱਸੀ ਜੀ।
ਹਾਂ ਜਿਹੜਾ ਸੱਜਣ, ਹਾਂ ਅਗਲੇ ਨੇ ਤਾਂ ਆਪਦੀ ਮੰਨ ਲਾ ਸਮਝ ਵਰਤਣੀ ਆ।
ਹਾਂਜੀ ਹਾਂਜੀ।
Okay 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 okay. ਦਿਨ ਕਿੰਨੇ ਲੈ ਜੂ?
ਬਾਕੀ ਤਿੱਪਾਂ ਅਜੇ ਹਫਤਾ ਲੈ ਜੀ, ਤਿੱਪਨ ਤਿੱਪਨ ਗੂੰਦ ਹੀ ਆਉਂਦੀ ਹੈ ਇਹਦਾ ਜੀ।
ਠੀਕ ਆ, ਲੇਵਾ ਚੰਗਾ ਬਣਾਊਗੀ।
ਹਾਂ, ਬਹੁਤ ਚੰਗਾ ਲੇਵਾ ਬਣਾਉਣਾ ਮੈਂ ਨੇ,
ਓਕੇ, ਵੇਖੋ ਸੱਜਣੋ, ਹਾਂ ਗਾਵਾਂ ਵਰਗਾ ਲੇਵਾ ਬਣਾਊਗੀ।
ਇਹ ਤਾਂ ਬਣ ਜਾਣੀ ਪੂਰੀ ਮੈਂ ਖੁੱਲੀ ਥੱਲੋਂ। ਹਾਂ,
ਕਿਆ ਬਾਤ ਆ, ਵੇਖੋ ਸੱਜਣੋ, ਦਿਨ 8 ਲੈ ਜੂਗੀ ਤੇ ਥਣਾਂ 'ਚ ਗੂੰਦ ਆਉਂਦੀ ਆ।
ਗੂੰਦ ਗੂੰਦ ਜੀ, ਉਹ ਆਪਣੀ ਗਰੰਟੀ ਗੱਲ ਹੀ ਕੋਈ ਨਹੀਂ ਜੀ।
ਬਾਕੀ ਭਾਰ ਪੂਰੇ ਲੰਬੇ ਬੇਫਿਕਰੀ। ਠੀਕ ਆ, ਵੀ ਆਪਾਂ 2-3 ਦਿਨ ਦੀ ਅਗਲੇ ਨੂੰ ਗਾਰੰਟੀ ਦੇ ਦਿਆਂਗੇ ਜਿਹੜਾ ਵੀ ਲੈ ਕੇ ਜਾਂਦਾ।
ਹਾਂਜੀ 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 ਹਾਂਜੀ।
ਤੇ ਰੇਟ ਇਹਦਾ ਕੀ ਕਰੂਗਾ ਵੀਰ?
ਰੇਟ 85 ਮੁੱਲ ਕਰਦੇ ਜੀ ਇਹਦਾ।
ਇਹਦੀ ਡਿਮਾਂਡ ਕਰਦੇ ਆ 85,000, ਪਿਆਰ ਮੁਹੱਬਤ
ਹਾਂਜੀ, 80,000 ਦੀ ਮੈਂ ਦੇ ਦਾਂਗੇ ਜੀ। ਹਾਂ ਨਾ।
80,000 ਦੀ ਦੇ ਦਾਂਗੇ।
ਹਾਂਜੀ,
ਰੇਟ ਜਾਇਜ਼ ਆ ਤੇਰਾ ਯਾਰ, ਕਰੀ ਪਿੱਛੋਂ ਐ ਨੂੰ। ਤੇ 80 ਚੋਂ ਛੋੜ ਛੱਪਾ ਹੋ ਜੂ।
ਲੈ ਫੜਾ ਕਰ ਦਾਂਗੇ ਜੀ, ਕੋਈ ਨਹੀਂ, ਮਾਨਤਾਨ ਕਰ ਦਾਂਗੇ, ਦੂਰੋਂ ਨੇੜੇ ਕੋਈ ਬੰਦਾ ਆਊਗਾ ਕੋਈ ਚੱਕਰ ਨਹੀਂ।
ਧੰਨਵਾਦ ਆ ਵੀਰੇ ਤੇਰਾ, ਧੰਨਵਾਦ। 80,000 ਚੋਂ ਵੀ ਹੈ ਪਿਆਰ ਮੁਹੱਬਤ।
ਹਾਂਜੀ, ਕਰ ਦਾਂਗੇ ਜੀ, ਕੋਈ
ਕਿਆ ਬਾਤ ਆ ਸੱਜਣੋ, ਵੇਖੋ ਲੇਵਾ ਭਾਂਡਾ ਕਰਮਾਂ ਵਾਲੀ ਨੂੰ ਕਿਆ ਬਾਤ ਵਾਲਾ ਲੱਗਾ। ਜਿਵੇਂ ਕਹਿ ਦਈਏ ਨਾ ਫੁੱਟਬਾਲ ਬੰਨੀ ਫਿਰਦੀ ਆ, ਤੇ ਉਹ ਚੀਜ਼ ਆ ਹਜੇ ਦਿਨ ਵੀ ਕੱਢਦੀ ਆ।
ਲੈ ਇੰਨੇ ਦਿਨ।
ਤੇ 80,000 ਚੋਂ ਵੀ ਪਿਆਰ ਮੁਹੱਬਤ ਆ।
ਹਾਂਜੀ ਹਾਂਜੀ, ਕਰ ਦਾਂਗੇ ਜੀ, ਕਰ ਦਾਂਗੇ।
ਜੇ ਕਹਿ ਸਕਦੇ ਆ ਵੀ ਤੁਸੀਂ ਜੇ ਭਾਅ ਵਾਲੇ ਪਸ਼ੂ ਖਰੀਦਣੇ ਆ ਤੇ ਲਵ ਕੋਲੇ ਨਿਜ਼ਾਮ ਵਾਲੇ ਆ ਜਿਓ। ਤੇ ਇਹਦਾ ਕੀ ਹਿਸਾਬ ਆ ਵੀਰੇ?
ਇਹ ਝੋਟੀ ਆ ਜੀ, ਕੱਲ ਸੂਈ ਏ, ਬੋਲਾ ਹੈਗਾ ਥੱਲੇ 8 ਕਿਲੋ ਪੱਕਾ ਜਿਹੜਾ।
ਓਕੇ ਠੀਕ ਆ, ਕੱਲ ਦੀ ਸੂਈ ਆ, ਜੇਰ ਜੂਰ ਪੈ ਗਈ।
ਹਾਂਜੀ, ਕੱਲ ਦੀ। ਹਾਂਜੀ, ਸੀਲ ਓਕੇ ਜੀ, ਓਕੇ ਡਨ ਨੇ ਸਾਰਾ ਕੁਝ।
ਓਕੇ। ਤੇ ਸੂਆ
ਸੂਆ ਪਹਿਲਣੀ ਝੋਟੀ ਹੈ ਜੀ, ਬਹੁਤ ਚਵਾਈ ਚ ਵੀ ਬੜੀ ਚੰਗੀ, ਸੀਲ ਠੰਡੀ ਬੜੀ, ਜਿਵੇਂ ਮਰਜ਼ੀ ਭਲਾਉਣੇ ਛੱਡ ਲਓ ਬੱਚਾ, ਕੋਈ ਚੱਕਰ ਨਹੀਂ।
ਓਕੇ, ਥਣ ਬੜਾ ਚੰਗਾ ਲੱਗਾ ਹਨਾ ਦੂਰਾ। ਠੀਕ ਆ, ਥਣ ਬਾਹਲਾ ਕੰਮ ਦਾ ਲੱਗ ਗਿਆ, ਚਵਾਈ ਦਾ ਕਹਿੰਦੀ ਹੋਣੀ ਮੈਨੂੰ ਹੀ ਲੱਗੀ ਆ।
ਹਾਂ, ਚੋਣ ਬਹੁਤ ਹੀ ਚੰਗੀ ਲੱਗੀ।
ਓਕੇ, ਵੇਖੋ ਸੱਜਣੋ, ਥਣ ਦੀ ਆਪਸੀ ਗੈਪ ਦੂਰੀ ਤੇ ਕਿਵੇਂ ਦੂਰਾ ਥਣ ਲੱਗਾ। ਸੂਆ ਦੂਜਾ ਪਹਿਲਣੀ, ਕਿਆ ਬਾਤ ਹੈ।
ਹਾਂਜੀ, ਨਹੀਂ ਨਹੀਂ, ਪਹਿਲਣ ਪਹਿਲਣ ਝੋਟੀ। ਹਾਂਜੀ, ਪਹਿਲਣ, ਮਗਰ ਵੀ ਕੱਟੀ ਹੈ ਜੀ।
ਲੈ ਕੱਢ ਬਾਹਰ ਇਹਨੂੰ ਵੀ, ਮਗਰ ਵੀ ਕੱਟੀ, ਵੱਡੀ ਗੱਲ। ਦੇਖੋ ਸੱਜਣੋ, ਪਹਿਲਾ ਸੂਆ ਸੂਈ ਝੋਟੀ, 8 ਕਿਲੋ ਬੌਲਾ, ਤੁਸੀਂ 7 ਹੀ ਮੰਨ ਲਿਓ ਤਾਂ ਵੀ ਕੋਈ ਗੱਲ ਨਹੀਂ। ਬਾਕੀ ਅਜੇ ਪੁੜੇ ਨਹੀਂ ਚੱਕੇ, ਕਿਉਂਕਿ ਮੈਂ ਤਾਂ ਇਹ ਗੱਲ ਕਹੀ ਆ, ਹਜੇ ਮੰਨ ਲਓ ਵੀ ਕੱਲ ਦੀ ਸੂਈ ਆ ਤੇ ਹਜੇ ਥਣ ਪਾਸ ਕਰਿਓ।
ਆਜਾ,
ਲੇਵੇ ਭਾਂਡੇ ਦੀ ਸਾਫ ਸੁਥਰੀ।
ਚੋਣ ਚੂਣ ਬਹੁਤ ਚੰਗਾ ਲੱਗਾ ਜੀ।
ਹਾਂ ਨਹੀਂ ਝੋਟੀ ਚੰਗੀ ਬਰੀਕ ਆ, 10-11 ਕਿਲੋ ਦੁੱਧ ਦੇ ਦੂ।
ਹਾਂਜੀ, ਹੱਸ ਕੇ ਦੇ ਦੇਣਾ ਜੀ, ਕੋਈ ਸਾਂਭ ਕਰੂ ਵੱਧ ਵੀ ਦੇ ਸਕਦੀ।
ਹਾਂ ਚੱਲ ਇੰਨਾ ਵੀ ਬੜਾ ਲਾਭ ਪਹਿਲਾਂ ਨੂੰ 10-11 ਬਹੁਤ ਆ।
ਹਾਂ ਹਾਂਜੀ ਹਾਂਜੀ।
ਬਾਕੀ ਸੋਹਣਾ ਕੱਦ ਕਾਠਾ ਸੱਜਣੋ ਉਮਰ ਦੇ ਹਿਸਾਬ ਨਾਲ, ਮੰਨ ਲਓ ਵੀ ਜਿੰਨਾ ਕੁ ਲੱਗਦਾ ਚੌਗੀ ਹੋਊਗੀ। ਬਾਕੀ ਜਿਵੇਂ ਦੀ ਵੀ ਗੱਲਬਾਤ ਹੋਈ ਆਪਾਂ ਪੁੱਛਾਂਗੇ ਵੀਰ ਤੋਂ। ਵੇਖੋ ਸਫਾਈਆਂ ਸਫੂਈਆਂ ਚੈੱਕ ਕਰ ਲਓ, ਬਹੁਤ ਸੋਹਣਾ ਮੰਨ ਲਓ ਥਣ ਲੇਵਾ ਲੱਗਾ, ਹਜੇ ਤਹਿ ਤੂੰ ਮਾਰੀ ਵੀ ਆ, ਜਦੋਂ ਤਹਿ ਚੱਕ ਗਈ
ਆਹ ਤੁਹਾਨੂੰ ਪਤਾ ਇੱਕ ਅੱਧਾ ਦਿਨ ਡੰਗਰ ਕਰ ਹੀ ਜਾਂਦਾ ਸੂਕ।
ਕਰ ਹੀ ਜਾਂਦਾ ਹਨਾ। ਕੱਟੀ ਨੂੰ ਜਨਮ ਦਿੱਤਾ, ਜੇਰ ਪਈ।
ਹਾਂਜੀ,
ਤੇ ਲਵ ਇਹਦਾ ਕੀ ਰੇਟ ਕਰੇਗਾ ਵੀਰੇ?
ਇਹਦਾ 95 ਮੁੱਲ ਕਰਦੇ ਆ ਝੋਟੀ ਦਾ,
ਇਹਦਾ 95 ਮੁੱਲ ਕਰਦੇ ਆ, ਦੇ ਕਿੰਨੇ ਦੀ ਦਵੇਂਗਾ?
90,000 ਦੀ ਝੋਟੀ ਦੇ ਦਾਂਗੇ ਜੀ।
90,000 ਦੀ।
ਹੋਰ ਮਾਨਤਨ ਕਰ ਦਾਂਗੇ, ਕੋਈ ਗੱਲ ਨਹੀਂ, ਕਰ ਦਾਂਗੇ।
ਅੱਛਾ ਨਹੀਂ ਠੀਕ ਆ ਰੇਟ ਤੇਰੇ ਯਾਰ, ਠੀਕ ਆ, ਉੱਡਦੀਆਂ ਵਾਲੀ ਆ ਮੰਨ ਲਾ। ਤੇ ਆਹ ਮੈਂ ਦਾ ਕੀ ਹਿਸਾਬ ਆ?
ਇਹ ਮੈਂ ਬਹੁਤ ਕੱਦ ਵਜਨ ਵੱਡੀ ਮੈਂ ਫੁੱਲ, ਤੇ ਉਹਨਾਂ ਤੀਜਾ ਸੂਆ ਦੱਸਿਆ, ਬਾਕੀ ਕੋਈ ਆਦੀ ਸਮਝ ਕਰ ਲੈ।
ਹਾਂ
ਬਾਕੀ ਦੁੱਧ 15-16 ਲੀਟਰ ਦੁੱਧ ਕਰਦੀ ਮੈਂ।
ਇਹਨੂੰ ਬਾਹਰ ਲੈ ਚੱਲ ਬਾਹਰ। ਓਕੇ, ਥਣ ਲੇਵਾ ਬਹੁਤ ਆ,
ਹਾਂ, ਅਜੇ ਬੰਝ ਨਾ ਗੂੰਦ ਹੀ ਆਉਂਦੀ ਮੈਂ ਇਹਨੂੰ,
ਕਿਆ ਬਾਤ ਆ। ਕੱਦ ਕਾਠ ਸੱਜਣੋ ਤੁਸੀਂ ਲਵ ਦੇ ਕੱਦ ਤੋਂ ਅੰਦਾਜ਼ਾ ਲਾ ਲਿਓ, ਮਾਲਕਾਂ ਨੇ ਸੂਆ ਤੀਜਾ ਦੱਸਿਆ, ਤੁਸੀਂ ਜਿਹੜਾ ਮਰਜ਼ੀ।
ਵੱਡੀ ਫੁੱਲ ਮੈਂ। ਹਾਂਜੀ
ਤੇ ਬਾਕੀ ਇੱਕ ਨੋਟ ਕਰ ਲਿਓ, ਕਿਸੇ ਚੰਗੇ ਘਰਾਣੇ ਦੀ ਮੈਂ ਆ।
ਹਾਂਜੀ ਹਾਂਜੀ।
ਵੇਖਿਓ ਕਰਦੀ ਕਰਾਉਂਦੀ ਨੇ ਇਹਨੇ 5-4 ਦਿਨ ਲੈ ਜਾਣੇ ਹਨਾ।
ਲੈ ਇਹਨੇ ਖੁੱਲੇ ਡੋਲੇ ਲੈ ਇਹਨੇ ਜੇ। ਹਾਂ,
ਕਿਆ ਬਾਤ ਆ।
ਸੱਜਣੋ, ਇਹ ਜਿਹੜੀ ਵੀਰ ਨੇ ਤੁਹਾਨੂੰ ਗੱਲ ਦੱਸੀ ਆ ਨਾ, ਇਹ ਮੈਂਹ ਨੇ ਇੰਨਾ ਦੁੱਧ ਪਾਇਆ ਹੋਊਗਾ, ਕੋਈ ਗੱਲ ਕਹਿਣ ਵਾਲੀ ਨਹੀਂ ਗੀ। ਓਕੇ ਰਿਪੋਰਟ ਆ। ਵੇਖੋ ਤੋਰ ਕੇ ਵਿਖਾਤੀ, ਥਣ ਦੂਰਾ ਬੜਾ,
ਚੁਆ ਵੀ ਭੋਲੀ ਰੂੰ ਵਰਗੀ, ਤਿੱਪਣ ਤੁੱਪਣਾ ਇੱਕ ਨੰਬਰ।
ਹਾਂ ਥਣ ਹੀ ਬੜਾ ਚੰਗਾ ਤੇ ਬਾਕੀ ਜਾਤ ਨਸਲ ਮੈਂਹ ਤੇ ਚੰਗੀ ਆ।
ਹਾਂ, ਪੂਰੀ ਵੱਡੀ ਮੈਂ ਸਾਂਭ ਕੇ ਕੋਈ ਦੁੱਧ ਜੋ ਆਰਾਮ ਨਾਲ, ਕੋਈ ਗੱਲ ਹੀ ਨਹੀਂ ਇਹੋ ਜਿਹੀ ਹੈਗੀ।
ਬਾਕੀ ਪਿੱਛੇ ਪੁੱਛੇ ਲੋ ਬੇਫਿਕਰੀ। ਠੀਕ ਆ, ਗਾਂ ਨੂੰ ਵੀ ਲੇਵਾ ਸੱਜਣੋ ਕਰੋ ਚੈੱਕ, ਵੇਖੋ ਹੈ ਨਾ ਕੋਈ ਗੱਲਬਾਤ ਲੇਵੇ ਤੇ ਨਾੜਾਂ ਨੂੜਾਂ ਤੇ ਚੰਗੀ ਮੈਂਹ ਆ ਸੱਜਣੋ। ਜੇ ਕੋਈ ਚੰਗੇ ਦੁੱਧ ਵਾਲੀ ਮੈਂਹ ਭਾਲਦਾ ਸੀ ਤਾਂ ਵੀਰ ਨਾਲ ਸੰਪਰਕ ਕਰ ਲਿਓ, ਇਹਦਾ ਨੰਬਰ ਭਰਾ ਦਾ ਸਕਰੀਨ ਤੇ ਚੱਲੀ ਜਾਂਦਾ। ਤੇ ਵੀਰੇ ਰੇਟ ਇਹਦਾ ਕੀ ਕਰ ਦਈਏ,
ਇੱਕ 10 ਮੁੱਲ ਕਰਦੇ ਜੀ ਝੋਟੀ ਤੇ ਮੈਂ ਦਾ
ਦੇ ਕਿੰਨੇ ਦੀ ਦੇਵਾਂਗੇ?
ਮਾਨ ਤਾਨ ਕਰ ਦਾਂਗੇ, ਦੋ ਛੱਡ ਦਾਂਗੇ, ਇਕੱਠ ਦੀ ਦੇ ਦਾਂਗੇ।
1,08,000 ਦੀ ਦੇ ਦਾਂਗੇ।
ਹਾਂਜੀ,
ਇਹ ਆਪ ਵੀ ਪੈਸੇ ਭਰ ਕੇ ਲਈ, ਚੰਗੀ ਮੈਂਹ ਆ, ਹਨਾ?
ਚੰਗੀ ਮੈਂ ਜੀ ਬਹੁਤ ਵੱਡੀ, ਆਪਣੇ ਵੱਲ ਤਾਂ ਫੁੱਲ ਚੰਗੀ, ਬਾਕੀ ਅਗਲਾ ਕੋਈ ਸਮਝ ਸਕਦਾ।
ਅਗਲਾ ਭੈਣ ਭਰਾ ਦੱਸਣਗੇ, ਹਨਾ?
ਹਾਂਜੀ ਹਾਂਜੀ,
ਠੀਕ ਆ, ਧੰਨਵਾਦ। ਤੇ ਇੱਕ ਆਪਣੇ ਕੋਲੇ ਆ ਗਊ ਵੀ ਆ।
ਵੈੜ ਹੈ ਜੀ, ਦੂਜਾ ਸੂਆ, ਗੱਭਣ ਹੈ ਵੱਛੀ।
ਠੀਕ ਆ, ਓਕੇ, ਹਜੇ ਸੂਣ ਵਾਲੀ ਆ।
ਹਾਂਜੀ, ਗੱਭਣ ਹੈ,
ਇਹ ਦਿਨ ਕਿੰਨੇ ਕੁ ਲੈਂਦੀ ਆ?
ਸੀਲ ਠੰਡੀ ਬੜੀ। ਅਜੇ 10 ਦਿਨ ਇਹਦੇ ਗੂੰਦ ਹੀ ਆਉਂਦੀ ਜੀ, ਬੜੀ ਇਹ ਤਾਂ ਬੰਨੀ ਆਵੇ।
ਇਹ ਬੜੀ ਬਣ ਜੂਗੀ ਥੱਲਿਓਂ 10 ਦਿਨਾਂ ਨੂੰ ਤਾਂ ਯਾਰ। ਓਕੇ, ਸੂਆ ਦੂਜਾ।
ਦੂਜੇ ਸੂਏ ਨੇ
ਨਹੀਂ ਠੀਕ ਆ ਜੱਟਾ, ਓਕੇ ਆ।
ਆਇਆ। ਥਣ ਤੁਹਾਨੂੰ ਬਹੁਤ ਚੰਗਾ ਲੱਗਾ, ਇਹ ਇਹਦੇ ਵੀ ਗੂੰਦ ਹੀ ਆਉਂਦੀ।
ਚੱਲ ਪੁੱਤ, ਹਾਂ ਕੰਮ ਦੀ ਆ, ਘਰੇ ਦੁੱਧ ਪੀਣ ਵਾਲਿਆਂ ਦੇ ਕੰਮ ਦੀ, ਜਿਵੇਂ ਠੰਡੀ ਆ।
ਹਾਂ,
ਹੌਲੀ ਤੋਰ ਮਾੜਾ ਜਿਹਾ।
ਕਾਹਲੀ ਬੜੀ ਪੈਂਦੀ ਨਾ,
ਹਾਂ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਲੈ ਚੱਲ, ਕੋਈ ਗੱਲ
ਮੋੜ ਲੈਨੇ ਫੇਰ ਆਪਾਂ ਲੇਵਾ ਵਿਖਾ ਦੇਣਾ ਮਾੜਾ।
ਨਹੀਂ। ਵੇਖੋ ਸੱਜਣੋ, ਤੇ ਇਹਨੇ ਕੀ ਕਿਹਾ ਇਹਦੇ ਮਾਲਕਾਂ ਨੇ ਦੁੱਧ ਦਾ ਪੁੱਛ
ਅਜੇ ਤਾਂ ਬਹੁਤ ਬੰਨੀ ਵੈੜ। ਮਾਲਕ ਉਹ ਪਿਛਲੇ ਸੂਏ ਕਹਿੰਦੇ 12 ਕਿਲੋ ਪਹਿਲਾਂ ਦਿੱਤਾ ਹੈ ਕਿ 13 14 ਕਿਲੋ ਉਮੀਦ ਹੈਗੀ ਵੈੜ ਦੀ।
ਨਹੀਂ, ਇਹਨਾਂ ਦਾ ਦੇ ਦੂਗੀ, ਆਪਾਂ 15 16 ਨਹੀਂ ਕਹਿੰਦੇ, ਹਨਾ?
ਹਾਂ ਹਾਂ, ਇੰਨਾ ਦੇ ਨਾ ਦੁੱਧ ਖੁੱਲਾ,
ਹਾਂ ਦੇ ਜੂਗੀ ਆਰਾਮ ਨਾਲ। ਕਿਆ ਬਾਤ ਆ। ਵੇਖੋ ਸੱਜਣੋ, ਹਾਂ ਵੀ ਇਹ ਨਹੀਂ ਹੈਗਾ ਵੀ ਲੱਤ ਛੜ ਮਾਰੂ, ਵਾਕਿਆ ਬਣ ਬੜੀ ਜਾਊਗੀ।
ਬਾਕੀ ਸੀਲ ਠੰਡੀ ਦੀ ਗਰੰਟੀ, ਜਿਵੇਂ ਮਰਜ਼ੀ ਬਹਿ ਜਾਓ ਥੱਲੇ, ਕੋਈ ਚੱਕਰ ਹੀ ਨਹੀਂ। ਹਾਂ, ਨਾ ਨਾ ਬੜੀ ਬੰਨੀ ਵੱਛੀ ਥੱਲੋਂ।
ਇਹਦਾ ਰੇਟ ਕੀ ਕਰੇਗਾ?
ਇਹਦਾ 45 ਮੁੱਲ ਕਰਦੇ ਆ ਜੀ, 42,000 ਦੇ ਦਾਂਗੇ ਵੈੜ।
ਇਹਦਾ ਕਿੰਨਾ ਕੁ ਪਿਆਰ? 40 ਦੀ ਦੇਸ਼ ਦੇ ਫਿਰ ਵੇਖੀ ਜਾਊ, ਹਨਾ?
ਚੱਲ ਕੋਈ ਨਹੀਂ, ਦੇ ਦਾਂਗੇ 40 ਦੇ ਦਾਂਗੇ, ਦੇ ਦਾਂਗੇ, ਕੋਈ ਗੱਲ ਨਹੀਂ।
ਜਾਣ ਦਗੇ 40,000 ਦੀ ਆ ਸੱਜਣੋ, ਦੂਜਾ ਸੂਆ ਸੂੰਦੀ ਵੱਛੀ ਚੰਗੀ ਆ। ਆ ਕੇ ਵੇਖਿਓ, ਕੋਈ 55 ਨਹੀਂ, ਕੋਈ 60 ਨਹੀਂ, 40,000 ਚ ਜਮਾ ਲੱਗ ਨਿਜ਼ਾਮ ਵਾਲੇ।
ਭਾ ਨਿੱਕੇ ਨਿੱਕੇ ਬਾਕੀ।
ਐਡਰੈਸ ਲੈ ਤਾਂ ਤੁਹਾਨੂੰ ਕੱਲਾ ਕੱਲਾ ਪਸ਼ੂ ਚਲਾ ਕੇ ਵਿਖਾਤਾ, ਹਰ ਚੀਜ਼ ਕੋਸ਼ਿਸ਼ ਕੀਤੀ ਆ ਵਿਖਾਉਣ ਦੀ। ਬਾਕੀ ਕੋਈ ਚੀਜ਼ ਰਹਿ ਗਈ ਹੋਵੇ ਤੁਸੀਂ WhatsApp ਤੇ ਵੀ ਆਪਣੀ ਤਸੱਲੀ ਕਰ ਸਕਦੇ ਜਾਂ ਆ ਕੇ ਵੀ ਵੇਖ ਸਕਦੇ ਆ। ਚਾਰ ਸੀਗੇ, ਚਾਰਾਂ ਦਾ ਲੇਖਾ ਜੋਖਾ ਪੁੱਛ ਲਿਆ ਆਪਾਂ। ਤੁਸੀਂ ਵੀਡੀਓ ਨੂੰ ਐਂਡ ਤੱਕ ਵੇਖ ਲਿਆ, ਤੁਹਾਡਾ ਧੰਨਵਾਦ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ। ਰੇਟ ਵਾਲੇ ਪਸ਼ੂ ਆ ਵੀਰ ਦੇ ਕੋਲੇ, ਜ਼ਰੂਰ ਵੇਖਿਓ ਇੱਕ ਵਾਰੀ ਪਹੁੰਚ ਕਰਕੇ।